ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ 555 ਸਾਲਾ ਪ੍ਰਕਾਸ਼ ਪੁਰਬ ਦੀਆਂ ਆਪ ਸਰਬੱਤ ਸਾਧ ਸੰਗਤ ਨੂੰ ਬੇਅੰਤ ਬੇਅੰਤ ਵਧਾਈਆਂ। 5 ਮਿੰਟ ਦੀ ਕਵਿਤਾ। ਜਦੋਂ ਭਾਈ ਲਹਿਣਾ ਜੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪਹਿਲੀ ਵਾਰ ਮਿਲੇ, ਉਸ ਵੇਲੇ ਦਾ ਵਰਣਨ ਇਸ ਕਵਿਤਾ ਵਿੱਚ ਪੇਸ਼ ਕੀਤਾ ਗਿਆ। ਆਓ ਕਵਿਤਾ ਸਰਵਣ ਕਰੀਏ। ਸੁਣਿਆ ਏ ਸਾਧ ਇੱਕ ਰਹਿੰਦਾ ਇਸ ਡੇਰੇ ਵਿੱਚ, ਆਓ ਜ਼ਰਾ ਸੰਗੀਓ ਦੀਦਾਰ ਕਰ ਚੱਲੀਏ। ਸੁਣਿਆ ਏ ਸਾਧ ਇੱਕ ਰਹਿੰਦਾ ਇਸ ਡੇਰੇ ਵਿੱਚ, ਆਓ ਜ਼ਰਾ ਸੰਗੀਓ ਦੀਦਾਰ ਕਰ ਚੱਲੀਏ। ਆਖਦੇ ਨੇ ਇਹ ਗੱਲਾਂ ਕੋਈ ਨਿਰਾਲੀਆਂ ਹੀ ਦੱਸਦਾ ਏ, ਲੱਗੇ ਹੱਥੀਂ ਇਸ ਦੀ ਵੀ ਸਾਰ ਕਰ ਚੱਲੀਏ। ਆਖਦੇ ਨੇ ਇਹ ਦੇਵੀ ਦੇਵਤਿਆਂ ਤਾਈਂ ਮੰਨਦਾ ਨਹੀਂ, ਗੱਲਾਂ ਇਹਦੇ ਨਾਲ ਵੀ ਦੋ ਚਾਰ ਕਰ ਚੱਲੀਏ। ਸੰਗੀ ਜਨ ਛੱਡ ਕੇ ਕੱਲਾ ਹੀ ਉਹ ਤੁਰ ਪਿਆ, ਸੰਗੀ ਸੰਗ ਛੱਡ ਕੇ ਕੱਲਾ ਹੀ ਉਹ ਤੁਰ ਪਿਆ, ਦਿਲ ਵਿੱਚ ਚਾਅ ਡਾਢਾ ਘੋੜੀ ਅਸਵਾਰ ਦੇ। ਰਾਹ ਵਿੱਚ ਬਾਬਾ ਇੱਕ ਵੇਖਿਆ ਤੇ ਕਿਹਾ ਉਹਨੂੰ, ਰਾਹ ਵਿੱਚ ਬਾਬਾ ਇੱਕ ਦੇਖਿਆ ਤੇ ਕਿਹਾ ਉਹਨੂੰ, ਬਾਬਾ ਇੱਕ ਜ਼ਰਾ ਮੇਰਾ ਕੰਮ ਤੇ ਸਵਾਰ ਦੇ। ਜਿਹੜਾ ਇੱਥੇ ਤਪਾ ਨਾਨਕ ਮਹਾਤਮਾ ਏ, ਜਿਹੜਾ ਇੱਕ ਤਪਾ ਇੱਥੇ ਨਾਨਕ ਮਹਾਤਮਾ ਏ, ਮਿਹਰਬਾਨੀ ਕਰ ਮੈਨੂੰ ਉਹਦੇ ਵਿਹੜੇ ਵਾੜ ਦੇ। ਫੜ ਲਈ ਲਗਾਮ ਉਸ ਬਿਰਧ ਸਰੀਰ ਬਾਬੇ, ਫੜ ਲਈ ਲਗਾਮ ਉਸ ਬਿਰਧ ਸਰੀਰ ਬਾਬੇ, ਲੈ ਗਿਆ ਉਹਨੂੰ ਵਿੱਚ ਪੁਰੀ ਕਰਤਾਰ ਦੇ। ਅੰਦਰ ਜਾ ਦੇਖਿਆ, ਅੰਦਰ ਜਾ ਦੇਖਿਆ, ਅਸਵਾਰ ਕੀ ਦੇਖਦਾ ਏ, ਉਹੀ ਬਾਬੇ ਹੋਰੀਂ ਬੈਠੇ ਮੂਰਤ ਪਿਆਰੀ ਨੇ। ਕਿਸੇ ਕੋਲੋਂ ਪੁੱਛਿਆ ਤੇ ਉਸ ਨੇ ਜਵਾਬ ਦਿੱਤਾ, ਕਿਸੇ ਕੋਲੋਂ ਪੁੱਛਿਆ ਤੇ ਉਸ ਨੇ ਜਵਾਬ ਦਿੱਤਾ, ਇਹੀ ਸ੍ਰੀ ਗੁਰੂ ਨਾਨਕ ਨਿਰੰਕਾਰੀ ਨੇ, ਇਹੀ ਸ੍ਰੀ ਗੁਰੂ ਨਾਨਕ ਨਿਰੰਕਾਰੀ ਨੇ। ਚਰਨਾਂ ਤੇ ਡਿੱਗਾ, ਚਰਨਾਂ ਤੇ ਡਿੱਗਾ, ਤਾਣ ਰਿਹਾ ਨਾ ਸਰੀਰ ਵਿੱਚ, ਚਰਨਾਂ ਤੇ ਡਿੱਗਾ, ਤਾਣ ਰਿਹਾ ਨਾ ਸਰੀਰ ਵਿੱਚ, ਇਹੋ ਜਿਹਾ ਤੀਰ ਵਾਹਿਆ ਉਸ ਬਿਰਧ ਸ਼ਿਕਾਰੀ ਨੇ। ਕਹਿੰਦਾ ਬਸ ਮੇਰਾ ਰਹਿ ਗਿਆ ਆਵਣਾ ਤੇ ਜਾਵਣਾ, ਕਹਿੰਦਾ ਬਸ ਮੇਰਾ ਰਹਿ ਗਿਆ ਆਵਣਾ ਤੇ ਜਾਵਣਾ, ਸੌਦਾ ਲੱਭ ਲਿਆ ਮੈਂ ਤਾਂ ਖੱਪੇ ਹੋਏ ਵਪਾਰੀ ਨੇ। ਬਾਬੇ ਨੇ ਕਿਹਾ, ਬਾਬੇ ਨੇ ਕਿਹਾ, ਕਿਉਂ ਭਾਈ ਨਾਮ ਕੀ ਏ ਤੇਰਾ, ਕਿੱਥੇ ਜਾਣਾ ਈ? ਬਾਬੇ ਨੇ ਕਿਹਾ, ਕਿਉਂ ਭਾਈ ਨਾਮ ਕੀ ਏ ਤੇਰਾ, ਕਿੱਥੇ ਜਾਣਾ ਈ? ਕਹੋ ਕੋਈ ਬਚਨ ਜੇ ਅਸਾਂ ਤਾਈਂ ਕਹਿਣਾ ਈ। ਉਸ ਕਿਹਾ, ਨਾਮ ਮੇਰਾ ਲਹਿਣਾ ਏ ਹਜ਼ੂਰ ਜੀਓ, ਉਸ ਕਿਹਾ, ਨਾਮ ਮੇਰਾ ਲਹਿਣਾ ਏ ਹਜ਼ੂਰ ਜੀਓ, ਕਿਤੇ ਨਹੀਂ ਜਾਣਾ ਹੁਣ ਤੇ ਇੱਥੇ ਹੀ ਰਹਿਣਾ ਏ। ਗੁਰੂ ਨਾਨਕ ਨੇ ਕਿਹਾ, ਸਾਨੂੰ ਵੀ ਇਹ ਜਾਪਦਾ ਅਸਾਂ ਕੁਛ ਦੇਣਾ ਤੇਰਾ।
ਗੁਰੂ ਨਾਨਕ ਨੇ ਕਿਹਾ, ਸਾਨੂੰ ਵੀ ਇਹ ਜਾਪਦਾ ਅਸਾਂ ਕੁਛ ਦੇਣਾ ਤੇਰਾ। ਤੂੰ ਵੀ ਅੱਗੋਂ ਦੱਸਿਆ ਨਾਮ ਤੇਰਾ ਲਹਿਣਾ ਏ, ਪਰ ਯਾਦ ਰੱਖੀਂ ਇਸ ਵਰਗਾ ਸੌਦਾ ਨਹੀਂ ਕੋਈ, ਦੁੱਖ ਸੁੱਖ ਭੁੱਖ ਸਭ ਸਿਰ ਉੱਤੇ ਸਹਿਣਾ ਏ। ਉੱਥੇ ਹੀ ਨਿਵਾਸ ਰੱਖ ਸੇਵਾ ਲਈ ਸੀਸ ਚੁੱਕ, ਉੱਥੇ ਹੀ ਨਿਵਾਸ ਰੱਖ ਸੇਵਾ ਲਈ ਸੀਸ ਚੁੱਕ, ਆਪਾ ਭਾਵ ਮਨ ਤੋਂ ਨਿਵਾਰ ਕੇ। ਸਭ ਇਕਰਾਰ ਕਰ ਜਦੋਂ ਪਿੱਛੇ ਹਟ ਗਏ, ਸਭ ਇਕਰਾਰ ਕਰ ਜਦੋਂ ਪਿੱਛੇ ਹਟ ਗਏ, ਚੱਲੇ ਵਿੱਚੋਂ ਕੋਲ ਕੱਢ ਲਿਆ ਛਾਲ ਮਾਰ ਕੇ। ਬਸਤਰ ਧੋਤੇ ਚੂਹਾ ਮਰਿਆ ਬਾਹਰ ਸੁੱਟ ਦਿੱਤਾ, ਗਾਰ ਭਰੀ ਭਰੀ ਚੁੱਕੀ ਸੀਸ ਗਾਰ ਡਾਰ ਕੇ। ਇਹੋ ਜਿਹੇ ਕਈ ਇਮਤਿਹਾਨਾਂ ਵਿੱਚੋਂ ਪਾਸ ਹੋਏ, ਇਹੋ ਜਿਹੇ ਕਈ ਇਮਤਿਹਾਨਾਂ ਵਿੱਚੋਂ ਪਾਸ ਹੋਏ, ਰੁੱਖਾਂ ਤੋਂ ਮਠਿਆਈ ਗੇਰੀ ਪੁੱਛਾਂ ਨੂੰ ਉਸਾਰ ਕੇ। ਸ਼ਾਨ ਸ਼ਾਹੀ ਰੂਪ ਜਦ ਗੁਰੂ ਨਾਨਕ ਨੇ ਧਾਰਿਆ, ਸ਼ਾਨ ਸ਼ਾਹੀ ਰੂਪ ਜਦ ਗੁਰੂ ਨਾਨਕ ਨੇ ਧਾਰਿਆ, ਫੜ ਇੱਟ ਵੱਟਾ ਸੋਟਾ ਲੋਕਾਂ ਤਾਈਂ ਮਾਰਿਆ। ਕਈ ਹੋਏ ਹੈਰਾਨ ਪਰੇਸ਼ਾਨ ਪਿੱਛੇ ਹਟ ਗਏ, ਬੜੇ ਬੜੇ ਲੋਕਾਂ ਨੇ ਵੀ ਹੌਸਲਾ ਸੀ ਹਾਰਿਆ। ਕਈ ਹੋਏ ਹੈਰਾਨ ਪਰੇਸ਼ਾਨ ਪਿੱਛੇ ਹਟ ਗਏ, ਬੜੇ ਬੜੇ ਲੋਕਾਂ ਨੇ ਵੀ ਹੌਸਲਾ ਸੀ ਹਾਰਿਆ। ਪਰ ਇੱਕ ਲਹਿਣਾ, ਪਰ ਇੱਕ ਲਹਿਣਾ ਲੈਣਾ ਦੇਣਾ ਛੱਡ ਕੇ ਆਪਣੇ ਪ੍ਰੀਤਮ ਦੇ ਮਗਰ ਸਿਧਾਰਿਆ। ਚੱਲ ਆਇਆ ਅੰਤ ਬੋਲ ਪਏ ਹਜ਼ੂਰ ਅੱਗੋਂ, ਚੱਲ ਆਇਆ ਅੰਤ ਬੋਲ ਪਏ ਹਜ਼ੂਰ ਅੱਗੋਂ, ਮੇਰੇ ਪਿੱਛੇ ਕਾਹਤੋਂ ਭੱਜਾ ਆਉਣਾ ਏ ਵਿਚਾਰਿਆ। ਪਰੇਸ਼ਾਨ ਹੋ ਕੇ ਅੱਗੋਂ ਲਹਿਣੇ ਨੇ ਜਵਾਬ ਦਿੱਤਾ, ਕੋਈ ਨਹੀਂ ਟਿਕਾਣਾ ਮੇਰਾ ਤੇਰੇ ਬਿਨ ਪਿਆਰਿਆ, ਨਹੀਂ ਤੇ ਜਿੱਥੇ ਜਾਵੇਂਗਾ ਮੈਂ ਵੀ ਨਾਲ ਜਾਵਾਂਗਾ। ਬੋਲੇ ਗੁਰੂਦੇਵ ਤੈਨੂੰ ਢੂੰਡ ਕੇ ਜਹਾਨ ਛਾਣ ਮਾਰਿਆ। ਨਾਲ ਲੈ ਕੇ ਲਹਿਣਾ ਆਇਆ ਕਰਤਾਰਪੁਰ, ਨਾਲ ਲੈ ਕੇ ਆਇਆ ਲਹਿਣਾ ਕਰਤਾਰਪੁਰ, ਆਣ ਨਵਾਂ ਕੌਤਕ ਪ੍ਰੀਤਮ ਦਿਖਾਲਿਆ। ਭਰੇ ਹੋਏ ਦੀਵਾਨ ਵਿੱਚ ਲਹਿਣਾ ਲਾਇਆ ਅੰਗ ਨਾਲ, ਭਰੇ ਹੋਏ ਦੀਵਾਨ ਵਿੱਚ ਲਹਿਣਾ ਲਾਇਆ ਅੰਗ ਨਾਲ, ਅੰਗ ਨਾਲ ਲਾ ਕੇ ਮੁਖੋਂ ਅੰਗਦ ਉਚਾਰਿਆ। ਪੰਜ ਪੈਸੇ ਰੱਖ ਨਰੇਲ ਮੱਥਾ ਟੇਕ ਦਿੱਤਾ, ਪੰਜ ਪੈਸੇ ਰੱਖ ਨਰੇਲ ਮੱਥਾ ਟੇਕ ਦਿੱਤਾ, ਮੇਰਾ ਇਹ ਸਰੂਪ ਗੁਰੂ ਅੰਗਦ ਉਚਾਰਿਆ, ਮੇਰਾ ਇਹ ਸਰੂਪ ਗੁਰੂ ਅੰਗਦ ਉਚਾਰਿਆ। ਜਿਹੜੀਆਂ ਇਹ ਗੱਲਾਂ ਮੋਹਨ ਨੂੰ ਮੋਹੰਦੀਆਂ, ਤੂੰ ਵੀ ਕਦੇ ਸੋਚ ਮਨਾ ਮਨ ਮਾਰਿਆ। ਜਿਹੜੀਆਂ ਇਹ ਗੱਲਾਂ ਮੋਹਨ ਨੂੰ ਮੋਹੰਦੀਆਂ, ਤੂੰ ਵੀ ਕਦੇ ਸੋਚ ਮਨਾ ਮਨ ਮਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।